ਦੇ ਸਾਰੇ ਪਤਵੰਤੇ ਸੱਜਣ, ਬਜ਼ੁਰਗੋ, ਭਰਾਓ, ਭੈਣੋ, ਨੌਜਵਾਨੋ, ਬੱਚਿਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਰਦਾਰ ਜਗਰੂਪ ਸਿੰਘ ਹੋਰਾਂ ਦਾ, ਇਸ ਨਗਰ ਦੀ ਇਹਨਾਂ ਦੀ ਮਿਹਨਤੀ ਟੀਮ ਹੈ, ਉਹਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮਿਹਨਤ ਕਰਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੈਨੂੰ ਮੌਕਾ ਦਿੱਤਾ। ਵੈਸੇ ਤੇ ਇਸ ਪਿੰਡ ਦੇ ਵਿੱਚ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਹੁਤ ਵੱਡੀ ਹੈ। ਜ਼ਿਲ੍ਹੇ ਦਾ ਯੂਥ ਦਾ ਪ੍ਰਧਾਨ ਜਿਸ ਪਿੰਡ ਦਾ ਹੋਵੇ ਤੇ ਤੁਹਾਡੇ ਸਾਰਿਆਂ ਦਾ ਇਹਨਾਂ ਦੇ ਨਾਲ ਸਾਥ ਹੋਵੇ ਤੇ ਇਹਨਾਂ ਪਿੰਡਾਂ ਦੇ ਵਿੱਚ ਤੇ ਵੈਸੇ ਕਈ ਵਾਰੀ ਅਸੀਂ ਸੋਚ ਲਈਦਾ ਵੀ ਨਾ ਵੀ ਜਾਵਾਂਗੇ ਤੇ ਇਹਨਾਂ ਨੇ ਪਾਰਟੀ ਵੱਲੋਂ ਜਿਹੜਾ ਪ੍ਰਚਾਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਆਪ ਹੀ ਬੇਨਤੀ ਕਰ ਲੈਣੀ, ਪਰ ਫਿਰ ਵੀ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿੰਨਾ ਵੱਧ ਤੋਂ ਵੱਧ ਥਾਵਾਂ ਦੇ ਉੱਤੇ ਜਾ ਕੇ ਬੇਨਤੀ ਕਰ ਲਈ ਜਾਵੇ, ਓਨਾ ਮੈਂ ਸਮਝਦਾ ਵੱਡੇ ਭਾਗ ਹੁੰਦੇ ਆ ਕਿ ਚਲੋ ਸਾਰੇ ਵਰਕਰ ਸਾਹਿਬਾਨ ਦੇ, ਆਗੂ ਸਾਹਿਬਾਨ ਦੇ ਦਰਸ਼ਨ ਹੋ ਜਾਣ। ਤੇ ਇਸ ਪਿੰਡ ਤੇ ਆਉਣਾ ਵੈਸੇ ਹੀ ਜ਼ਰੂਰੀ ਸੀ, ਕਿਉਂਕਿ ਇੱਕ ਦਿਨ ਮੈਂ ਇੱਕ ਵੀਡੀਓ ਕਲਿੱਪ ਦੇਖ ਰਿਹਾ ਸੀ ਕਿ ਆਪ ਦਾ ਕੋਈ ਭਰਾ ਸਾਡਾ ਇਸ ਪਿੰਡ ਰਹਿੰਦਾ। ਵੈਸੇ ਤੇ ਜਦੋਂ ਕੋਈ ਲੀਡਰ ਬਣ ਜਾਵੇ ਤੇ ਉਹ ਸਗੋਂ ਦੂਜਿਆਂ ਨੂੰ ਇਨਵਾਈਟ ਕਰਦਾ ਵੀ ਆਇਓ ਜੀ, ਜਦ ਮੇਰੇ ਪਿੰਡ ਆਏ ਤਾਂ ਮੇਰੇ ਵੱਲ ਵੀ ਚਾਹ ਪੀਣ ਆਇਓ, ਭਾਵੇਂ ਪਾਰਟੀ ਵੱਖਰੀ ਹੋਵੇ। ਪਰ ਉਹ ਕਹਿੰਦੇ ਸੀ ਵੀ ਅਕਾਲੀਆਂ ਦਾ ਬੂਥ ਨਹੀਂ ਲੱਗਣ ਦੇਣਾ। ਮੈਂ ਕਿਹਾ ਵੀ ਇੱਥੇ ਤੇ ਜਾਣਾ ਜਿਹੜਾ ਉਹ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਦਰਸ਼ਨ ਕਰਨੇ ਇਹੋ ਜਿਹੇ ਨਗਰ ਦੇ ਵੀ ਜਿੱਥੇ ਸਾਨੂੰ ਹੀ ਜਿਹੜਾ ਕੀ ਕਹਿੰਦੀ ਹੁੰਦੀ ਹੈ, ਕੱਲ ਦੀ ਭੂਤਨੀ ਸਿਵਿਆਂ 'ਚ ਅੱਧ, ਵੀ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ ਤੇ ਉਸ ਪਾਰਟੀ ਨੂੰ ਕਿ ਇੰਨਾ ਚੰਗਾ ਵੀ ਸਾਨੂੰ ਵੀ ਤੇ ਨਾਲ ਕਾਂਗਰਸ ਵਾਲਿਆਂ ਨੂੰ ਵੀ, ਉਦੋਂ ਤਾਂ ਉਹਨੇ ਵਿੱਚ ਹੀ ਕਿਹਾ। ਇਸ ਕਰਕੇ ਮੈਂ ਸੋਚਿਆ ਵੀ ਨਹੀਂ ਆਪ ਵੀ ਦਰਸ਼ਨ ਕਰਨੇ ਜਿਹੜੇ ਇਹੋ ਜਿਹੀ ਥਾਵਾਂ ਤੇ ਜਿੱਥੇ ਇੱਦਾਂ ਦੀਆਂ ਸ਼ਖਸੀਅਤਾਂ ਬੈਠੀਆਂ ਜਿਹੜੀਆਂ ਬੜੀਆਂ ਵੱਡੇ ਭਰਮ ਭੁਲੇਖੇ ਦੇ ਵਿੱਚ ਆ, ਉੱਥੇ ਸਾਰਿਆਂ ਦੇ ਦਰਸ਼ਨ ਕਰਨੇ ਜਿਹੜੇ ਆ ਉਹ ਬੜੇ ਜ਼ਰੂਰੀ ਆ। ਪਰ ਗਰਮੀ ਬਹੁਤ ਆ, ਇਸ ਕਰਕੇ ਮੈਂ ਤੁਹਾਨੂੰ ਜ਼ਿਆਦਾ ਤੰਗ ਨਹੀਂ ਕਰਨਾ। ਹੁਣ ਬੇਨਤੀ ਹੈ ਕਿ ਦਿਨ ਕੱਲ੍ਹ ਤੇ ਪਰਸੋਂ ਦਾ ਰਹਿ ਗਿਆ, ਪਰਸੋਂ ਸ਼ਾਮ ਨੂੰ ਪ੍ਰਚਾਰ ਖਤਮ ਹੋ ਜਾਣਾ ਤੇ ਇੱਕ ਤਰੀਕ ਨੂੰ ਤੁਸੀਂ ਸਾਰਿਆਂ ਨੇ ਵੱਡਾ ਫੈਸਲਾ ਕਰਨਾ। ਤੇ ਸਾਰਿਆਂ ਨੂੰ ਹੁਣ ਬੇਨਤੀ ਹੈ ਕਿ ਸੱਤ ਸਾਲਾਂ ਦੇ ਵਿੱਚ, ਸਾਢੇ ਸੱਤ ਸਾਲਾਂ ਦੇ ਵਿੱਚ ਦੋ ਤਜਰਬੇ ਤੁਸੀਂ ਕਰਕੇ ਦੇਖ ਲਏ, ਪਹਿਲਾ ਕਾਂਗਰਸ ਪਾਰਟੀ ਦਾ ਤੇ ਦੂਜਾ ਢਾਈ ਸਾਲਾਂ ਦਾ ਆਮ ਆਦਮੀ ਪਾਰਟੀ ਦਾ।
ਔਰ ਇਸ ਵੇਲੇ ਸਾਰੇ ਪੰਜਾਬ ਦੇ ਹੱਥ ਜਿਹੜੇ ਉਹ ਕੰਨਾਂ ਨੂੰ ਲੱਗੇ ਹੋਏ ਆ, ਕਿਉਂਕਿ ਪਹਿਲਾਂ ਝੂਠੇ ਵਾਅਦੇ ਕਰ ਲਏ ਸੀ ਕਾਂਗਰਸ ਪਾਰਟੀ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ। ਉਦੋਂ ਕਰਜ਼ੇ ਮਾਫੀ ਦੀ ਨਾਅਰਾ ਲੱਗ ਗਿਆ, ਘਰ ਘਰ ਨੌਕਰੀਆਂ ਦਾ ਨਾਅਰਾ ਲੱਗ ਗਿਆ ਤੇ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਖਤਮ ਕਰਨ ਦਾ ਨਾਅਰਾ ਲੱਗ ਗਿਆ। ਕੈਪਟਨ ਅਮਰਿੰਦਰ ਸਿੰਘ ਉਦੋਂ ਕਾਂਗਰਸ ਦੇ ਪ੍ਰਧਾਨ ਸੀ, ਉਹਨਾਂ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਚੁਕਾਈ। ਉਹਨਾਂ ਨੇ ਸਹੁੰ ਚੁੱਕੀ ਸੀ ਤਾਂ ਤੁਹਾਡੇ ਵਾਲੇ ਰੰਧਾਵਾ ਸਾਹਿਬ ਨੇ, ਇਹਨਾਂ ਨੇ ਗੁਟਕਾ ਸਾਹਿਬ ਫੜਾ ਕੇ ਤੇ ਸਹੁੰ ਚੁਕਾਈ ਸੀ, ਜੈਕਾਰੇ ਲਾਏ ਸੀ। ਤੇ ਹੁਣ ਪੰਜ ਸਾਲ ਦਾ ਰਾਜ ਇਹਨਾਂ ਦਾ ਨਿਕਲ ਗਿਆ ਤੇ ਅੱਜ ਤੁਹਾਡੇ ਸਾਹਮਣੇ ਆ ਕਿ ਹੁਣੇ ਸਰਪੰਚ ਸਾਹਿਬ ਦੱਸ ਰਹੇ ਸੀ ਕਿ ਅੱਜ ਇੱਕ ਬੱਚੇ ਦੇ ਜਿਹੜੇ ਆ ਉਹ ਫੁੱਲ ਚੁਗੇ ਆ, ਜਿਹਦੀ ਓਵਰਡੋਜ਼ ਦੇ ਨਾਲ, ਡਰੱਗ ਦੇ ਨਾਲ ਮੌਤ ਹੋਈ। ਤੇ ਚੌਥੀ ਪੰਜਵੀਂ ਜੋ ਮੇਰੇ ਕੰਨਾਂ 'ਚ ਪਿਆ ਕਿ ਮੌਤ ਨਸ਼ਿਆਂ ਦੀ ਓਵਰਡੋਜ਼ ਕਰਕੇ ਜਿਹੜੀ ਆ ਉਹ ਨੌਜਵਾਨਾਂ ਦੀ ਪਿੰਡ ਦੇ ਵਿੱਚ ਹੋ ਗਈ ਆ। ਜੇ ਇੱਕ ਪਿੰਡ ਦਾ ਇਹ ਹਾਲ ਆ ਤੇ ਤੁਸੀਂ ਪੰਜਾਬ ਦਾ ਜਿਹੜਾ ਸਾਰੇ ਦਾ ਦੇਖੋ ਕਿ ਕਿੰਨਾ ਵੱਡਾ ਨੁਕਸਾਨ ਇਹਨਾਂ ਦੋਨਾਂ ਪਾਰਟੀਆਂ ਨੇ, ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਰਲ ਕੇ ਪੰਜਾਬ ਦਾ ਕੀਤਾ। ਉਦੋਂ ਇਹਨਾਂ ਨੇ ਸਾਡੀ ਸਰਕਾਰ ਨੂੰ ਬਦਨਾਮ ਕਰਨਾ ਸੀ ਤੇ ਦੋਵਾਂ ਨੇ ਰਲ ਕੇ ਇਦਾਂ ਦੇ ਮੁੱਦੇ ਖੜੇ ਕਰ ਲਏ ਤੇ ਇੰਨਾ ਝੂਠ ਦੋਨਾਂ ਨੇ ਇਕੱਠੇ ਹੋ ਕੇ ਬੋਲਿਆ ਕਿ ਸਾਡਾ ਜਿਹੜਾ ਸੱਚ ਸੀ ਉਹ ਪਿੱਛੇ ਰਹਿ ਗਿਆ ਤੇ ਇਹਨਾਂ ਦਾ ਝੂਠ ਜਿਹੜਾ ਉਹ ਹਾਵੀ ਹੋ ਗਿਆ। ਪਰ ਗੁਰੂ ਨਾਨਕ ਸਾਹਿਬ ਦੀ ਇਹ ਧਰਤੀ ਹੈ, ਉਹਨਾਂ ਨੇ ਕਿਹਾ ਸੀ ਨਾ, ਕੂੜ ਨਖੁੱਟੇ ਨਾਨਕਾ ਓੜਕ ਸੱਚ। ਹੁਣ ਸਾਢੇ ਸੱਤ ਸਾਲਾਂ ਬਾਅਦ ਸੱਚ ਜਿਹੜਾ ਉਹ ਬਿਲਕੁਲ ਸੂਰਜ ਵਾਂਗੂ ਸਾਰਿਆਂ ਦੇ ਸਾਹਮਣੇ ਵੀ ਸਾਰਾ ਇਹਨਾਂ ਨੇ ਬੇਅਦਬੀਆਂ ਦਾ ਵੀ ਝੂਠ ਬੋਲਿਆ ਸੀ, ਨਸ਼ਿਆਂ ਦਾ ਵੀ ਝੂਠ ਬੋਲਿਆ ਸੀ, ਔਰ ਹੁਣ ਕਿਸੇ ਗੱਲ ਦਾ ਇਹਨਾਂ ਨੂੰ ਜਵਾਬ ਨਹੀਂ ਆਉਂਦਾ ਕਿ ਜਿਹੜੇ ਅਸੀਂ ਐਡੇ ਐਡੇ ਵੱਡੇ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚੋਂ ਇੱਕ ਵੀ ਵਾਅਦਾ ਜਿਹੜਾ ਲੋਕਾਂ ਦੇ ਨਾਲ ਪੂਰਾ ਕਿਉਂ ਨਹੀਂ ਹੋਇਆ। ਇਹ ਬਾਦਲ ਸਾਹਿਬ ਦੀਆਂ ਰੀਸਾਂ ਤਾਂ ਕਰਦੇ ਸੀ। ਬਾਦਲ ਸਾਹਿਬ ਨੇ ਕਿਸੇ ਗਰੀਬ ਦਾ ਭਲਾ ਕਰਨ ਲੱਗਿਆ ਨਾ ਕਦੀ ਸਹੁੰਆਂ ਖਾਧੀਆਂ ਸੀ, ਨਾ ਕਦੀ ਗਰੰਟੀਆਂ ਦਿੱਤੀਆਂ। ਤੁਸੀਂ ਬਖਸ਼ਿਸ਼ ਕਰ ਦਿੰਦੇ ਸੀ, ਸ਼ਕਤੀ ਦੇ ਦਿੰਦੇ ਸੀ ਤੇ ਉਹ ਜਾਂਦਿਆਂ ਸਾਰ ਹੀ ਸੋਚਣ ਲੱਗ ਪੈਂਦੇ ਸੀ ਵੀ ਲੋਕਾਂ ਦਾ ਭਲਾ ਗਰੀਬ ਦਾ ਕਿੱਦਾਂ ਕਰਨਾ ਚਾਹੀਦਾ। ਜਿਹੜੀਆਂ ਸਕੀਮਾਂ ਬਾਦਲ ਸਾਹਿਬ ਬਣਾ ਗਏ, ਅੱਜ ਤੋਂ ਤੇਈ ਤੇਈ ਚੌਵੀ ਚੌਵੀ ਸਾਲ ਪਹਿਲਾਂ ਬਣੀਆਂ, ਉਹ ਅੱਜ ਤੱਕ ਚੱਲਦੀਆਂ, ਕਿਉਂਕਿ ਇੱਕ ਵੀ ਸਕੀਮ ਝੂਠ ਦੇ ਉੱਤੇ ਆਧਾਰਿਤ ਨਹੀਂ ਸੀ, ਲੋਕਾਂ ਦੀ ਲੋੜ ਦੇ ਉੱਤੇ ਆਧਾਰਿਤ ਸੀ ਤੇ ਸਿਆਣਪ ਦੇ ਨਾਲ ਬਣਾਈ ਗਈ ਸੀ ਕਿ ਸਕੀਮ ਚੱਲਦੀ ਰਹੇ। ਇਸ ਕਰਕੇ ਕੋਈ ਵੋਟਾਂ ਲੈਣ ਵਾਸਤੇ ਨਹੀਂ ਸੀ ਬਣਾਈ। ਤੇ ਸਾਡਾ ਰਾਜ ਹੈ ਜਾਂ ਨਹੀਂ ਹੈ, ਉਹ ਸਕੀਮ ਸਾਰੀਆਂ ਸਰਕਾਰਾਂ ਨੂੰ ਚਲਾਣੀ ਪਈ ਕਿਉਂਕਿ ਸਕੀਮਾਂ ਦੇ ਵਿੱਚ ਦਮ ਹੈ, ਸਕੀਮਾਂ ਸੋਚ ਸਮਝ ਕੇ ਬਣਾਈਆਂ ਗਈਆਂ ਸੀ, ਇਸ ਕਰਕੇ ਉਹ ਸਕੀਮਾਂ ਹਾਲੇ ਤੱਕ ਚੱਲਦੀਆਂ। ਬੱਬੂ ਜੀ ਨੇ ਸਾਰਿਆਂ ਦਾ ਜ਼ਿਕਰ ਕੀਤਾ, ਪਰ ਅੱਜ ਜਿਹੜੀ ਗੱਲ ਕਹੀ ਜਾਂਦੀ ਆ ਉਹ ਵੋਟਾਂ ਨੂੰ ਮੁੱਖ ਰੱਖ ਕੇ ਕਹੀ ਜਾਂਦੀ। ਨਾ ਉਹਦੇ ਵਾਸਤੇ ਖਜ਼ਾਨੇ 'ਚ ਪੈਸੇ ਹੁੰਦੇ ਆ, ਨਾ ਉਹਨਾਂ ਵਾਸਤੇ ਇਹਨਾਂ ਦੇ ਦਿਲ ਦੇ ਵਿੱਚ ਕੋਈ ਇਮਾਨਦਾਰੀ ਹੁੰਦੀ ਹੈ। ਹੁਣ ਸਿਰਫ ਜਿਵੇਂ ਠੱਗੀ ਮਾਰਨੀ ਹੁੰਦੀ ਨਾ, ਚਾਰ ਠੱਗ ਰਲ ਕੇ ਤੇ ਲਗਾਤਾਰ ਇੱਕ ਝੂਠ ਬੋਲੀ ਜਾਂਦੇ ਆ, ਉਸ ਤਰੀਕੇ ਹੁਣ ਜਿਹੜੀਆਂ ਲੋਕਾਂ ਦੀਆਂ ਵੋਟਾਂ ਉਹ ਲਈਆਂ ਜਾਂਦੀਆਂ। ਪਰ ਅਸਲੀਅਤ ਇਹਨਾਂ ਲੋਕਾਂ ਦੀ ਕੀ ਆ, ਦਿਲ ਇਹਨਾਂ ਲੋਕਾਂ ਦੇ ਕਿੰਨੇ ਕਾਲੇ ਆ, ਕਿੰਨਾ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਖੋਟ ਆ, ਗਰੀਬ ਵਰਗ ਵਾਸਤੇ ਕਿੰਨੀ ਇਹਨਾਂ ਦੇ ਮਨ ਦੇ ਵਿੱਚ ਹੰਕਾਰ ਦੀ ਭਾਵਨਾ ਹੈ। ਜਿਹੜੀ ਵੀਡੀਓ ਰੰਧਾਵਾ ਸਾਹਿਬ ਦੀ ਨਿਕਲੀ ਆ, ਮੈਂ ਹਰ ਸਟੇਜ ਦੇ ਉੱਤੇ ਰੈਲੀ ਦੇ ਉੱਤੇ ਗੱਲ ਕੀਤੀ ਆ, ਇਸ ਤੋਂ ਘਟੀਆ ਹਰਕਤ ਕੀ ਹੋ ਸਕਦੀ ਹੈ? ਬੇਸਮਝ ਤੋਂ ਬੇਸਮਝ ਬੰਦਾ ਵੀ ਕਿਸੇ ਦੀ ਧੀ ਭੈਣ ਦੀ ਗੱਲ ਕਰਨ ਲੱਗਿਆ ਪੰਜਾਹ ਵਾਰੀ ਸੋਚਦਾ। ਉਹ ਇਹੋ ਜਿਹੇ ਸ਼ਬਦ ਕਹੇ ਆ ਜਿਹੜੇ ਕੋਈ ਵੀ ਸਟੇਜ ਦੇ ਉੱਤੇ ਦੁਹਰਾਉਣਾ ਨਹੀਂ ਚਾਹੁੰਦਾ। ਤੇ ਕਹਿ ਕਿਉਂ ਰਿਹਾ ਜਿਹੜਾ ਬੰਦਾ ਪੰਜਾਬ ਦਾ ਮੰਤਰੀ ਵੀ ਰਿਹਾ, ਜਿਹੜਾ ਤਿੰਨ ਚਾਰ ਵਾਰੀ ਐਮਐਲਏ ਰਿਹਾ ਔਰ ਆਪਣੇ ਲੋਕਾਂ ਬਾਰੇ ਰਹਿ ਰਿਹਾ ਜਿਹੜੇ ਉਹਨੂੰ ਸ਼ਕਤੀ ਦਿੰਦੇ ਆ, ਜਿਹੜੇ ਉਹਨੂੰ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਹਰ ਵਾਰੀ ਐਮਐਲਏ ਬਣਾਉਂਦੇ ਆ, ਉਹਨਾਂ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਜਿਹੜਾ ਬੰਦਾ ਇਦਾਂ ਦੀ ਮਾੜੀ ਭਾਸ਼ਾ ਬੋਲ ਸਕਦਾ, ਦੱਸੋ ਉਹ ਸਮਾਜ ਦਾ ਲੰਬੇ ਦੇਰ 'ਚ ਕਿੰਨਾ ਭਲਾ ਕਰ ਸਕਦਾ। ਤੇ ਅੱਗੋਂ ਦੂਜਾ ਡਰਾਮਾ ਤੇ ਜੇ ਹੁਣ ਤੂੰ ਰੰਗੇ ਹੱਥੀਂ ਫੜਿਆ ਗਿਆ, ਗੱਲ ਤਾਂ ਤੂੰ ਕਰਦਾ ਪਿਆ ਸੀ ਕਿਸੇ ਆਪਣੇ ਬੰਦੇ ਨਾਲ, ਕੋਈ ਬੱਬੂ ਜੀ ਨਾਲ ਤਾਂ ਤੂੰ ਟੈਲੀਫੋਨ ਕਰਕੇ ਗੱਲ ਕੀਤੀ ਨਹੀਂ ਵੀ ਇਹਨਾਂ ਨੇ ਤੇਰਾ ਜਲੂਸ ਕੱਢ ਦਿੱਤਾ ਜਾਂ ਇਹਨਾਂ ਨੇ ਕੋਈ ਤੋੜ ਮਰੋੜ ਦਿੱਤੀ। ਜਿਹਦੇ ਨਾਲ ਤੂੰ ਹੱਸ ਹੱਸ ਕੇ ਗੱਲਾਂ ਕਰਦਾ ਸੀ, ਤੇਰਾ ਆਪਣਾ ਹੀ ਸੀ ਕੋਈ ਦੋਸਤ ਮਿੱਤਰ, ਤੇਰਾ ਵਾਕਫ ਕੋਈ ਪੱਤਰਕਾਰ ਸੀ, ਤੂੰ ਸਾਰੀ ਗੱਲ ਕਹੀ ਗਿਆ, ਉਹ ਰਿਕਾਰਡ ਕਰੀ ਗਿਆ, ਕਿਉਂਕਿ ਅੱਤ ਤੇ ਰੱਬ ਦਾ ਵੈਰ ਹੁੰਦਾ। ਜਦੋਂ ਰੱਬ ਨੇ ਕਹਿੰਦੇ ਨਾ ਰੱਬ ਨਾਲ ਡਾਂਗੀ ਮਾਰਦਾ ਮੱਤ ਕਵੱਲੀ ਦੇ, ਜਦੋਂ ਤੇਰਾ ਹੰਕਾਰ ਇੰਨੇ ਸਿਖਰ ਦੇ ਉੱਤੇ ਪਹੁੰਚਿਆ ਸੀ ਤੇ ਕੁਦਰਤ ਨੇ ਵਿਧ ਬਣਾਤੀ ਕਿ ਤੇਰੀ ਗੱਲ ਇਹੋ ਜਿਹੀ ਥਾਂ ਤੂੰ ਕਹਿ ਬੈਠਾ ਜਿੱਥੇ ਤੇਰੀ ਗੱਲ ਰਿਕਾਰਡ ਹੋ ਗਈ, ਨਹੀਂ ਤੇ ਤੂੰ ਮੰਨਣਾ ਕਿੱਥੇ ਸੀ? ਇੱਕ ਤਾਂ ਹੁੰਦਾ ਨਾ ਕਿ ਬੰਦਾ ਆਪ ਮੰਨਦਾ ਕਿ ਨਹੀਂ ਮੇਰੇ ਕੋਲ ਕਹੀ ਗਈ ਪਰ ਮੈਂ ਗਲਤੀ ਕੀਤੀ, ਇਹਨੇ ਮੰਨਣਾ ਕਿੱਥੇ ਸੀ? ਇਹ ਤਾਂ ਆਪਣਾ ਹੀ ਇਹਦਾ ਕੋਈ ਬੰਦਾ ਸੀ, ਉਹਦੀ ਪਤਾ ਨਹੀਂ ਬਾਅਦ ਚ ਕਿੰਨੀ ਬੇਇੱਜ਼ਤੀ ਕੀਤੀ ਹੋਣੀ ਜਿਹੜੀ ਉਹਨੇ ਆ ਦੂਜੀ ਵੀ ਕੱਢ ਦਿੱਤੀ। ਕਿੰਨਾ ਕੁ ਇਹਦੇ ਤੋਂ ਸੱਦਿਆ ਹੋਣਾ ਉਹ ਕਿ ਜਿਹਨੇ ਇਹਦੀ ਰਿਕਾਰਡ ਕੀਤੀ ਗੱਲ ਜਿਹੜੀ ਹੈ ਉਹ ਫਿਰ ਮੀਡੀਆ 'ਚ ਕੱਢੀ ਕੱਢੀ ਵੀ ਇਲੈਕਸ਼ਨ ਦੇ ਟਾਈਮ ਤੇ, ਨਹੀਂ ਤਾਂ ਸਾਨੂੰ ਕਿਸੇ ਨੂੰ ਕੀ ਪਤਾ ਸੀ ਵੀ ਗੱਲ ਕੀ ਹੋਈ। ਤੇ ਗੱਲ ਐਡੀ ਘਟੀਆ ਕਿ ਉਹ ਗੱਲ ਸੁਣ ਕੇ ਮਸੀਹ ਭਾਈਚਾਰਾ ਤਾਂ ਇੱਕ ਪਾਸੇ ਰਿਹਾ, ਕੋਈ ਵੀ ਕਿਸੇ ਧਰਮ ਦਾ ਬੰਦਾ ਤੈਨੂੰ ਵੋਟ ਨਹੀਂ ਪਾ ਸਕਦਾ ਜੇ ਗੱਲ ਅਣਖ ਦੀ ਹੈ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਜੇ ਕਿਸੇ ਗਰੀਬ ਦੀ ਧੀ ਆ, ਕਿਸੇ ਕ੍ਰਿਸਚਨ ਦੀ ਧੀ ਆ, ਤੇ ਦੂਜਾ ਜਦੋਂ ਸੁਣਦਾ ਤੇ ਉਹਨੂੰ ਕੋਈ ਸ਼ਾਬਾਸ਼ ਨਹੀਂ ਦਿੰਦਾ ਵੀ ਇਹਨੇ ਬੜੀ ਚੰਗੀ ਗੱਲ ਕਹੀ ਹੈ। ਉਹਨੂੰ ਵੀ ਲੱਗਦਾ ਕਿ ਜਿਵੇਂ ਆਪਣੇ ਬੱਚੇ ਨੂੰ, ਆਪਣੀ ਧੀ ਨੂੰ ਕੋਈ ਗੱਲ ਕਹੀ ਹੈ, ਬਹੁਤ ਮਾੜੀ ਗੱਲ ਕਹੀ ਹੈ। ਇਸੇ ਕਰਕੇ ਇੰਨਾ ਛੇਤੀ ਉਹ ਜਿਹੜੀ ਹੈ ਵੀਡੀਓ ਉਹ ਸਾਰੇ ਸਮਾਜ ਦੇ ਵਿੱਚ ਫੈਲ ਗਈ ਤੇ ਹਰ ਬੰਦਾ ਉਹਨਾਂ ਨੂੰ ਲਾਹਨਤਾਂ ਪਾ ਰਿਹਾ ਕਿ ਆਹ ਲੋਕੀ ਆ ਜਿਨ੍ਹਾਂ ਨੂੰ ਤੁਸੀਂ ਇੱਥੋਂ ਚੁਣ ਕੇ ਭੇਜਦੇ ਹੋ। ਤੇ ਹੁਣ ਦੂਜਾ ਡਰਾਮਾ, ਜਿੱਦਾਂ ਗੱਲ ਬੱਬੂ ਜੀ ਨੇ ਬੜੀ ਵਧੀਆ ਪਹਿਲਾਂ ਕੀਤੀ, ਮੈਂ ਵੀ ਸੇਮ ਗੱਲ ਮੀਡੀਆ ਨੂੰ ਕਹਿ ਗਿਆ ਕਿ ਪਰਚਾ ਤੇਰੇ ਤੇ ਹੋਣਾ ਚਾਹੀਦਾ। ਇਹ ਤਾਂ ਚਾਹੀਦਾ ਕਿ ਜਿਹੜਾ ਵਿਮਨ ਕਮਿਸ਼ਨ ਹੈ, ਨੈਸ਼ਨਲ ਵਿਮਨ ਕਮਿਸ਼ਨ ਹੈ, ਉਹਨੂੰ ਟੀਮ ਨਾਲ ਦੀ ਨਾਲ ਉਹਨੂੰ ਵੀਡੀਓ ਫੜ ਕੇ ਤੇ ਇਨਕੁਆਇਰੀ ਕਰਕੇ ਅੰਦਰ ਦੇਣਾ ਚਾਹੀਦਾ। ਸਬੂਤ ਆਪਣਾ ਹੈ, ਜ਼ਬਾਨ ਤੇਰੀ ਆ, ਆਵਾਜ਼ ਤੇਰੀ ਆ, ਕਿਹੜੇ ਬੰਦਾ ਨਹੀਂ ਪਛਾਣਦਾ ਵੀ ਆਵਾਜ਼ ਤੇਰੀ ਨਹੀਂ? ਕੀ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਆਵਾਜ਼ ਦਾ ਨਹੀਂ ਪਤਾ ਕਿ ਸਾਡੇ ਨੁਮਾਇੰਦੇ ਦੀ ਆਵਾਜ਼ ਕੀ ਹੈ? ਰੋਜ਼ ਤੁਸੀਂ ਬੋਲਦੇ ਹੋ, ਆਵਾਜ਼ ਤੁਹਾਡੀ ਆਪਣੀ, ਆਪ ਤੁਸੀਂ ਗੱਲ ਕਰ ਰਹੇ ਹੋ। ਤੇ ਪਰਚਾ ਹੁਣ ਇਲੈਕਸ਼ਨ ਆ ਗਈ, ਰੌਲਾ ਪੈ ਗਿਆ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇੱਕ ਪਰਚਾ ਕਿੱਥੇ ਕਰਾਉਂਦੇ ਹੋ? ਜੇ ਤਾਂ ਤੁਸੀਂ ਇਹ ਗੱਲ ਨਹੀਂ ਕਹੀ ਤਾਂ ਕਹੋ ਵੀ ਮੈਂ ਨਹੀਂ ਕਹੀ। ਇਹ ਗੱਲ ਤੁਸੀਂ ਕਹਿ ਨਹੀਂ ਸਕਦੇ ਕਿਉਂਕਿ ਆਵਾਜ਼ ਤੁਹਾਡੀ ਹੈ। ਤੇ ਜਦੋਂ ਪਰਚਾ ਤੁਹਾਡੇ ਤੇ ਹੋਣਾ ਚਾਹੀਦਾ ਤੇ ਤੁਸੀਂ ਜਿਹੜਾ ਉਹ ਜਾ ਕੇ ਤੇ ਗੱਲ ਤੋਂ ਜਿਹੜੀ ਹੈਗੀ ਆ ਉਲਝਾਉਣ ਵਾਸਤੇ ਕਿ ਪਤਾ ਨਹੀਂ ਕਿੱਡਾ ਕੋ ਰੰਧਾਵਾ ਸਾਹਿਬ ਦੇ ਨਾਲ ਧੱਕਾ ਹੋ ਗਿਆ ਵੀ ਉਹਨਾਂ ਨੂੰ ਤਾਂ ਥਾਣੇ ਜਾਣਾ ਪੈ ਗਿਆ। ਇਹ ਤਾਂ ਇਲੈਕਸ਼ਨ ਦੇ ਤਿੰਨ ਚਾਰ ਦਿਨ ਕੱਢਣ ਦੀ ਇੱਕ ਵਿਉਂਤਬਾਜ਼ੀ ਹੈ। ਅਗਰ ਇਹ ਕੇਸ ਅੱਜ ਵੀ ਕੋਰਟ 'ਚ ਚਲਾ ਜਾਵੇ ਤੇ ਇਸ ਇਨਸਾਨ ਨੂੰ ਕੈਦ ਹੋ ਜਾਏ। ਜਿੱਡੀ ਮਾੜੀ ਗੱਲ ਇਹਨੇ ਸਾਰੀਆਂ ਬੀਬੀਆਂ ਦੇ ਬਾਰੇ 'ਚ, ਉਹਨਾਂ ਦੇ ਕਰੈਕਟਰ ਦੇ ਬਾਰੇ 'ਚ ਕਹੀ ਹੈ, ਇਹਨੂੰ ਕੋਈ ਵੀ ਅਦਾਲਤ ਇਸ ਗੱਲ ਨੂੰ ਬਖਸ਼ ਨਹੀਂ ਸਕਦੀ। ਇਸ ਕਰਕੇ ਭਰਾਓ ਚਲੋ ਸਾਨੂੰ ਤਾਂ ਕੀ ਹੈ, ਸਾਡੀ ਅਦਾਲਤ ਤਾਂ ਹੁਣ ਲੱਗੀ ਹੋਈ ਹੈ, ਕਿਉਂਕਿ ਸਭ ਤੋਂ ਵੱਡੀ ਅਦਾਲਤ ਇਸ ਵੇਲੇ ਦੇਸ਼ ਦੀ ਬੈਠੀ ਹੋਈ ਹੈ, ਜਿਹਨੇ ਸਾਰਿਆਂ ਦਾ ਫੈਸਲਾ ਕਰਨਾ ਵੀ ਕਿਹੜਾ ਚੰਗਾ ਕਿਹੜਾ ਮਾੜਾ। ਤੇ ਹੁਣ ਇਸੇ ਕਰਕੇ ਅਸੀਂ ਦੂਜੇ ਅਦਾਲਤ ਵਾਲੇ ਪਾਸੇ ਮੂੰਹ ਨਹੀਂ ਕੀਤਾ ਕਿ ਜਦੋਂ ਲੋਕਾਂ ਦੀ ਅਦਾਲਤ ਬੈਠੀ ਹੈ, ਇਸ ਤੋਂ ਵੱਡੀ ਕੋਈ ਅਦਾਲਤ ਨਹੀਂ ਹੈ। ਤੇ ਤੁਹਾਨੂੰ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਕੋਈ ਭੈਣ ਭਰਾ ਹੈ, ਉਹਨੂੰ ਇਹਦੀ ਅਸਲੀਅਤ ਦਿਖਾਓ, ਸੁਣਾਓ ਉਹਨੂੰ, ਪੁੱਛੋ ਜਾ ਕੇ ਘਰ ਵੀ ਵੋਟ ਪਾਓਗੇ? ਕੋਈ ਸਮਝਦਾਰ ਬੰਦਾ ਭਾਵੇਂ ਕਿਸੇ ਧਰਮ ਨਾਲ ਸੰਬੰਧਿਤ ਹੋਵੇ, ਇਹੋ ਜਿਹੇ ਬੰਦੇ ਨੂੰ ਵੋਟ ਜਿਹੜਾ ਉਹ ਨਹੀਂ ਪਾਏਗਾ। ਇਸ ਕਰਕੇ ਇਹ ਕੇਸ ਅਸੀਂ ਜਨਤਾ ਦੀ ਅਦਾਲਤ 'ਚ ਹੀ ਰੱਖਿਆ ਤੇ ਜਨਤਾ ਦੀ ਅਦਾਲਤ ਦੇ ਵਿੱਚ ਹੀ ਇਹ ਕੇਸ ਰੰਧਾਵਾ ਸਾਹਿਬ ਅਸੀਂ ਜਿੱਤਾਂਗੇ। ਫੇਰ ਤੁਹਾਨੂੰ ਪਤਾ ਲੱਗੇਗਾ ਕਿ ਕਿਸੇ ਦੀ ਧੀ ਭੈਣ ਦੇ ਬਾਰੇ 'ਚ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਆ ਉਹ ਕਿਵੇਂ ਵਰਤਣ।
ਇਸੇ ਤਰ੍ਹਾਂ ਦੂਜੀ ਪਾਰਟੀ ਆ ਗਈ ਝਾੜੂ ਵਾਲਿਆਂ ਦੀ। ਪਹਿਲਾਂ ਦਸ ਲੱਖ ਤਰਤਾਲੀ ਹਜ਼ਾਰ ਬਾਦਲ ਸਾਹਿਬ ਦੇ ਬਣਾਏ ਹੋਏ ਬੱਬੂ ਜੀ ਕਾਰਡ ਇਹਨਾਂ ਨੇ ਕੱਟੇ ਆ। ਉਦੋਂ ਮੰਨਦਾ ਨਹੀਂ ਸੀ, ਅਸੀਂ ਰੌਲਾ ਪਾਇਆ ਸੀ, ਧਰਨਾ ਲਾਇਆ ਸੀ, ਯਾਦ ਹੋਣਾ ਕਿ ਨੀਲੇ ਕਾਰਡ ਕੱਟੇ ਜਾ ਰਹੇ ਆ। ਤੇ ਇਹ ਕਹਿੰਦਾ ਸੀ ਵੱਡੀਆਂ ਵੱਡੀਆਂ ਕੋਠੀਆਂ ਵਾਲਿਆਂ ਦੇ ਕਾਰਡ ਬਣੇ ਆ, ਉਹਨਾਂ ਕੋਲੇ ਮਹਿੰਗੀਆਂ ਮਹਿੰਗੀਆਂ ਕਾਰਾਂ ਜਿਨ੍ਹਾਂ ਦੇ ਕਾਰਡ ਬਣੇ ਆ। ਤੇ ਜਦੋਂ ਆ ਗਈ ਇਲੈਕਸ਼ਨ ਤੇ ਸੀਆਈਡੀ ਦੀ ਰਿਪੋਰਟ ਗਈ ਕਿ ਕਾਰਡਾਂ ਦਾ ਤੇ ਮਹਾਰਾਜ ਰੌਲਾ ਬਹੁਤ ਪੈ ਗਿਆ, ਤੁਹਾਨੂੰ ਵੋਟਾਂ ਨਹੀਂ ਪੈਣੀਆਂ, ਤੇ ਫੇਰ ਐਲਾਨ ਕਰ ਦਿੱਤਾ ਕੈਬਨਿਟ ਦੇ ਵਿੱਚ ਕਿ ਕਾਰਡ ਬਹਾਲ ਕੀਤੇ ਜਾਂਦੇ। ਦੋ ਸਾਲ ਲੋਕੀ ਮਹਿੰਗੀ ਕਣਕ ਲੈ ਕੇ ਤੇ ਆਪਣੇ ਬੱਚੇ ਪਾਲਦੇ ਰਹੇ, ਦਸ ਲੱਖ ਤਰਤਾਲੀ ਹਜ਼ਾਰ ਇੰਨੇ ਪਰਿਵਾਰ। ਤੇ ਦੋ ਸਾਲਾਂ ਬਾਅਦ ਇਹ ਕਹਿਤਾ ਕਿ ਇਹ ਕਾਰਡ ਗਲਤ ਕੱਟੇ ਗਏ ਸੀ। ਤੇ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਜੇ ਗਲਤ ਕੱਟੇ ਗਏ ਸੀ ਤੇ ਕਿੰਨੇ ਡੀਸੀਆਂ ਤੇ ਐਕਸ਼ਨ ਹੋਇਆ, ਕਿੰਨੇ ਜਿਹੜੇ ਡੀਐਫਐਸਸੀ ਹੈ ਕਿੰਨੇ ਤੇ ਐਕਸ਼ਨ ਹੋਇਆ, ਕਿੰਨੇ ਐਸਡੀਐਮ ਸਸਪੈਂਡ ਹੋਏ? ਜੇ ਦਸ ਲੱਖ ਤਰਤਾਲੀ ਹਜ਼ਾਰ ਕਾਰਡ ਅਫਸਰਾਂ ਨੇ ਗਲਤ ਕੱਟੇ ਆ ਤੇ ਸਰਕਾਰ ਨੇ ਇੱਕ ਵੀ ਅਫਸਰ ਦਾ ਨਾਮ ਦੱਸੇ ਜਿਹਦੇ ਖਿਲਾਫ ਐਕਸ਼ਨ ਲਿਆ ਹੋਵੇ। ਲੇਕਿਨ ਨਹੀਂ ਹੋਇਆ, ਕਿਉਂਕਿ ਹੁਕਮ ਤਾਂ ਜਾਂਦਾ ਸੀ ਤੁਹਾਡੇ ਪਿੰਡੋਂ ਤੇ ਇਹਨਾਂ ਨੇ ਵੋਟਾਂ ਨਹੀਂ ਪਾਈਆਂ, ਇਹਨਾਂ ਦੇ ਕਾਰਡ ਕੱਟ ਲਾ, ਇਹਨਾਂ ਦੀ ਕਣਕ ਕੱਟ ਲਾ। ਇੱਕ ਕਾਰਡ ਕੱਟੇ ਉੱਤੋਂ ਹੁਣ ਉਹਨਾਂ ਦੀ ਕਣਕ ਜਿਹੜੀ, ਹੁਣ ਮੈਂ ਨਵੀਂ ਗੱਲ ਸੁਣੀ ਹੈ ਇੱਧਰ ਪਿੰਡਾਂ 'ਚ ਆ ਕੇ ਕਿ ਅੱਗੋਂ ਕਣਕ ਦਾ ਵੱਖਰਾ ਕੱਟ ਲੱਗ ਰਿਹਾ। ਤੇ ਦੱਸੋ ਇਹ ਸਰਕਾਰ ਜਿਹੜੀ ਇਸ ਤਰ੍ਹਾਂ ਦੀ ਹੈ, ਇਹ ਵੋਟਾਂ ਦੀ ਹੱਕਦਾਰ ਹੈ? ਇਸ ਕਰਕੇ ਭਰਾਓ ਹੁਣ ਬੇਨਤੀ ਹੈ ਕਿ ਇੱਕ ਤਾਂ ਤਗੜੇ ਹੋ ਜਾਓ। ਆਹ ਧਮਕੀਆਂ ਧਮਕੀਆਂ ਮਾਰਨ ਵਾਲੇ ਇਦਾਂ ਦੇ ਬਹੁਤ ਆਉਣਗੇ, ਸਾਰੇ ਤੁਹਾਡੇ ਨਾਲ ਬੈਠੇ ਆ। ਜਦੋਂ ਕਹੋਗੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਪਿੰਡ ਆ ਕੇ ਬਿਠਾ ਦਿਆਂਗੇ, ਬਿਲਕੁਲ ਡਰਨ ਦੀ ਲੋੜ ਨਹੀਂ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਜਿਹੜਾ ਮਰਜ਼ੀ ਆ ਜਾਵੇ। ਤਗੜੇ ਹੋ ਕੇ ਬੂਥ ਲਾਓ ਤੇ ਇਹਨਾਂ ਦੀਆਂ ਜਿਹੜੀਆਂ ਵੀਡੀਓ ਆ ਜਦੋਂ ਚੈੱਕ ਕਰਨ ਆਉਣ ਤੇ ਦਿਖਾਓ ਇਹਨਾਂ ਨੂੰ, ਸੁਣਾਓ ਵੀ ਇਹ ਬਹੁਤ ਵੀਡੀਓ ਤੁਸੀਂ ਵਧੀਆ ਪਾਈ, ਇਹਦਾ ਰਿਜ਼ਲਟ ਦੇਖਿਓ ਸਾਡੇ ਪਿੰਡ ਦੀ ਮਸ਼ੀਨ ਖੋਲ ਕੇ। ਤੇ ਜਿਹੜੇ ਕਹਿੰਦੇ ਸੀ ਬੂਥ ਨਹੀਂ ਲਾਉਣੇ, ਉਹਨੂੰ ਕਹੋ ਬੂਥ ਲੱਗਣਗੇ, ਤੇ ਜਿਹਨੇ ਰੋਕਣਾ ਉਹ ਰੋਕ ਕੇ ਦਿਖਾਓ। ਇਸ ਲਈ ਅੱਜ ਵੀ ਤੁਹਾਡੇ ਨਾਲ ਆ, ਕੱਲ ਨੂੰ ਯਾਦ ਕਰੋਗੇ ਫਿਰ ਤੁਹਾਡੇ ਨਾਲ ਹੋਵਾਂਗੇ, ਅੱਧੀ ਰਾਤ ਨੂੰ ਟੈਲੀਫੋਨ ਕਰਾਂਗੇ। ਆ ਕਿੱਡੇ ਕਿੱਡੇ ਸਾਡੇ ਜਰਨੈਲ ਬੈਠੇ ਆ, ਅੱਜ ਕਾਹਲੀ ਸੀ, ਡੀਸੀ ਸਾਹਿਬ ਵੀ ਆ ਗਏ, ਸਾਡੇ ਬਾਕੀ ਭਾਜੀ ਵੀ ਇੱਥੇ ਬੈਠੇ ਆ, ਜਥੇਦਾਰ ਸਾਹਿਬ ਸਾਰੇ ਬੈਠੇ, ਪਿੱਛੇ ਪੂਰੀ ਲਾਈਨ ਆ। ਇਸੇ ਕਰਕੇ ਵਿਸ਼ੇਸ਼ ਤੌਰ ਤੇ ਤੁਹਾਡੇ ਨਗਰ ਚ ਆਏ ਆ ਕਿ ਸਾਨੂੰ ਪਤਾ ਕਿ ਇੱਥੇ ਥੋੜ੍ਹਾ ਥੋੜ੍ਹਾ ਦਬਾਅ ਪਾਉਣ ਦੀ ਕੋਸ਼ਿਸ਼ ਜਿਹੜੀ ਹੋ ਰਹੀ ਆ, ਪਰ ਮੈਨੂੰ ਪਤਾ ਤੁਸੀਂ ਆਪ ਹੀ ਬਹੁਤ ਤਗੜੇ ਹੋ, ਤੁਹਾਨੂੰ ਕਿਸੇ ਦੀ ਲੋੜ ਨਹੀਂ, ਕਿਉਂਕਿ ਐਦਾਂ ਦੇ ਬੋਲਣ ਵਾਲੇ ਸਰਪੰਚ ਹਰ ਪਿੰਡ 'ਚ ਨਹੀਂ ਹੁੰਦੇ। ਜਿਸ ਤਰੀਕੇ ਜਿਹੜੀ ਆ ਖੁੱਲ੍ਹ ਕੇ ਸਪਸ਼ਟ ਗੱਲ ਉਹਨਾਂ ਨੇ ਕੀਤੀ ਆ, ਪਰ ਫਿਰ ਵੀ ਕਿਤੇ ਲੋੜ ਪਵੇ ਤੇ ਚੌਵੀ ਘੰਟੇ ਤੁਹਾਡੇ ਨਾਲ ਅਸੀਂ ਸਾਰੇ ਹਾਜ਼ਰ ਹਾਂ। ਤਗੜੇ ਹੋ ਕੇ ਦੋ ਦਿਨ ਰਹਿ ਗਏ ਤੇ ਉਹ ਵੀਡੀਓ ਕੋਈ ਇਹੋ ਜਿਹਾ ਬੰਦਾ ਨਾ ਰਹਿ ਜਾਵੇ ਜਿਹਦੇ ਤੱਕ ਨਾ ਪਹੁੰਚੇ। ਹੁਣ ਇਹਨੇ ਜੋ ਕਹਿਣਾ ਸੀ ਉਹ ਤਾਂ ਕਹਿ ਹੀ ਦਿੱਤਾ, ਪਰ ਇਹਦੀ ਸਜ਼ਾ ਜਿਹੜੀ ਆ ਉਹ ਹੁਣ ਆਪਾਂ ਨਿਰਧਾਰਤ ਕਰਨੀ ਆ ਇੱਕ ਤਰੀਕ ਨੂੰ। ਦੋ ਫੈਸਲੇ ਹੋਣੇ ਆ। ਇੱਕ ਦਾ ਜ਼ਿਕਰ ਵੈਰੋਕੇ ਸਾਹਿਬ ਪਹਿਲਾਂ ਕਰਕੇ ਗਏ, ਜਿਹੜਾ ਉੱਨੀ ਸੌ ਚੁਰਾਸੀ 'ਚ ਹਮਲਾ ਹੋਇਆ ਸੀ ਦਰਬਾਰ ਸਾਹਿਬ ਤੇ, ਤੇ ਇਸ ਪਰਿਵਾਰ ਨੇ ਸਵਾਗਤ ਕੀਤਾ ਸੀ ਇਹਨਾਂ ਦੇ ਪਿਤਾ ਨੇ ਜਾ ਕੇ ਦਿੱਲੀ ਬੱਸਾਂ ਭਰ ਕੇ ਇੰਦਰਾ ਗਾਂਧੀ ਦਾ। ਇੱਕ ਤਾਂ ਉਹ ਹਿਸਾਬ ਕਿਤਾਬ ਹੈ ਤੇ ਦੂਜਾ ਹੁਣ ਨਵਾਂ ਜਿਹੜਾ ਧੀਆਂ ਭੈਣਾਂ ਵਾਲਾ ਸ਼ੁਰੂ ਹੋ ਗਿਆ। ਇਸ ਕਰਕੇ ਹੁਣ ਇਕੱਠਾ ਹੀ ਹਿਸਾਬ ਕਰ ਦਿਆਂਗੇ, ਵਿੱਚੇ ਹੀ ਕਾਰਡਾਂ ਦਾ, ਵਿੱਚੇ ਹੀ ਦੂਜਾ, ਤੇ ਇਹੋ ਜਿਹੀ ਸਜ਼ਾ ਦੇ ਦਿਓ ਵੀ ਅੱਗੇ ਤੋਂ ਕੋਈ ਹਿੰਮਤ ਇਸ ਤਰ੍ਹਾਂ ਪਬਲਿਕ ਨੂੰ ਧੱਕਾ ਕਰਨ ਦੀ ਨਾ ਕਰੇ। ਸਾਰਿਆਂ ਦਾ ਮੈਂ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਸਮਾਗਮ ਅੱਜ ਕਾਫੀ ਆ, ਹੁਣ ਪ੍ਰਚਾਰ ਦਾ ਸਮਾਂ ਘੱਟ ਰਹਿ ਗਿਆ, ਤੇ ਉੱਥੇ ਵੀ ਹਾਜ਼ਰ ਹੋਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।